ਸਤਿਕਾਰਯੋਗ ਪੰਜਾਬ ਵਾਸੀਓ, ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਕਾਕੂ ਚਮਕਾਰਾ, ਪਿੰਡ ਨੇਪਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਪਹਿਲਾਂ ਅਜਨਾਲਾ ਸੀ, ਹੁਣ ਲੋਪੋਕੇ ਆ। ਮੈਂ ਸਰਕਾਰਾਂ ਨੂੰ ਬੇਨਤੀ ਕਰਨ ਲੱਗਾ ਵੀ ਗਰੀਬ ਦਾ ਕੁਝ ਸੋਚਿਆ ਜਾਵੇ। ਮੇਰੀ ਬੇਨਤੀ ਆ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ, ਜਿਨ੍ਹਾਂ ਦੀ ਦੇਖ ਰੇਖ ਹੇਠ ਸਾਰਾ ਕੰਮ ਹੋ ਰਿਹਾ, ਮੈਂ ਬੇਨਤੀ ਕਰਦਾ ਹਾਂ ਸਰ ਜੀ, ਗਰੀਬਾਂ ਵਾਸਤੇ ਕੁਝ ਸੋਚਿਆ ਜਾਵੇ। ਗਰੀਬ ਬੜੀ ਮੁਸ਼ਕਲ ਦੇ ਵਿੱਚ ਨੇ ਤੇ ਇਹਨਾਂ ਤੇ ਕਿਰਪਾ ਕਰੋ। ਜਿੰਨੀਆਂ ਵੀ ਸਰਕਾਰਾਂ ਆਈਆਂ ਅੱਜ ਤੱਕ, ਉਹਨਾਂ ਨੇ ਨਿਵੇਕਲਾ ਢੰਗ ਕੱਢਿਆ। ਤੁਸੀਂ ਕੋਈ ਗਰੀਬ ਵਾਸਤੇ ਨਿਵੇਕਲਾ ਢੰਗ ਨਹੀਂ ਕੱਢਿਆ। ਮਸ਼ੀਨਰੀ ਦਾ ਯੁੱਗ ਆ, ਗਰੀਬ ਕੋਲ ਕੋਈ ਮਿਹਨਤ ਨਹੀਂ ਗੀ, ਕੋਈ ਕਾਰੋਬਾਰ ਨਹੀਂ ਗਾ, ਸਵਾਏ ਕੰਧਾਂ ਨਾਲ ਲੱਗਣ ਤੋਂ। ਗਰੀਬ ਆਪਣਾ ਟਾਈਮ ਪਤਾ ਨਹੀਂ ਕਿਸ ਤਰ੍ਹਾਂ ਪਾਸ ਕਰਦਾ। ਵਿਹਲੇ ਰਹਿਣ ਦੀ ਵਜ੍ਹਾ ਨਾਲ ਕਈਆਂ ਘਰਾਂ ਦੇ ਵਿੱਚ ਕਲੇਸ਼ ਪੈ ਜਾਂਦੇ ਆ, ਕਈ ਬੰਦੇ ਨਸ਼ੇ ਤੇ ਲੱਗ ਜਾਂਦੇ ਆ ਤੇ ਬੜੀ ਮੁਸ਼ਕਲਦਾਰੀ ਨਾਲ ਜਿਹੜਾ ਪੰਜਾਬ ਆ, ਇਹਦੇ ਵਿੱਚ ਜਿਹੜਾ ਗਰੀਬ ਹੈ, ਇਹਦਾ ਬੜਾ ਮਾੜਾ ਹਾਲ ਆ। ਜਿਹੜੀ ਤੁਸੀਂ ਸਕੀਮ ਕੱਢੀ, ਕਣਕ ਤੇ ਪਹਿਲਾਂ ਤੋਂ ਆ ਰਹੀ ਹੈ। ਹਾਂ, ਇੱਕ ਤੁਸੀਂ ਵਾਧਾ ਕੀਤਾ, ਜਿਹੜੀ ਬਿਜਲੀ ਅੱਗੇ 200 ਯੂਨਿਟ ਮਹੀਨੇ ਦੀ ਮਾਫ ਸੀ, ਤੁਸੀਂ 300 ਕੀਤੀ ਹੈ, 100 ਯੂਨਿਟ ਦਾ ਵਾਧਾ ਕੀਤਾ। ਬਾਕੀ ਸਵਰਗ ਤੇ ਉਹੀ ਵੇਖੂ ਜਿਹੜਾ ਮਰੇਗਾ। ਕਿਉਂ? ਉਸ ਸਕੀਮ ਦਾ ਲਾਭ ਉਹੀ ਲੈ ਸਕਦਾ ਜਿਹਦਾ ਬਿੱਲ ਕਲੀਅਰ ਹੈ, ਤੇ ਜਿਹਦਾ ਬਿੱਲ ਕਲੀਅਰ ਨਹੀਂ, ਉਹਦਾ ਫਿਰ ਵੱਧਦਾ ਜਾਂਦਾ, ਵੱਧਦਾ ਜਾਂਦਾ, ਗਰੀਬ ਕੋਲੋਂ ਤਾਰਿਆ ਜਾਂਦਾ ਨਹੀਂ ਤੇ ਉਹਨੂੰ ਬੜੀ ਮੁਸ਼ਕਲ, ਸਗੋਂ ਹੋਰ ਵੱਧ ਵੱਧ ਕੇ ਪਤਾ ਨਹੀਂ ਜੁਰਮਾਨਾ ਪਈ ਜਾਂਦਾ, ਕੀ ਹੋਈ ਜਾਂਦਾ, ਜ਼ਿਆਦਾ ਤੋਂ ਜ਼ਿਆਦਾ ਹੋਈ ਜਾਂਦਾ, ਉਹਦੇ ਕੋਲ ਤਾਰਿਆ ਜਾਂਦਾ ਨਹੀਂ। ਮਿਹਰਬਾਨੀ ਕਰਕੇ ਬਿੱਲ ਮਾਫ ਕਰੋ, ਜਿਹੜਾ ਹਰ ਆਦਮੀ ਇਸ ਸਕੀਮ ਦਾ ਲਾਭ ਲੈ ਸਕੇ। ਦੂਜੀ ਬੇਨਤੀ ਆ ਮੇਰੀ, ਸਾਡੇ ਦੇਸ਼ ਦੀ ਸ਼ਾਨ ਪ੍ਰਧਾਨ ਮੰਤਰੀ ਸਾਹਿਬ ਸ੍ਰੀ ਨਰਿੰਦਰ ਮੋਦੀ ਜੀ, ਤੁਹਾਡੇ ਗਾੜੀ ਬੇਨਤੀ ਆ ਵੀ ਤੁਸੀਂ ਕਿਰਪਾ ਕਰੋ ਗਰੀਬਾਂ ਤੇ। ਜਿਹੜੀਆਂ ਸਰਕਾਰਾਂ ਨੇ, ਗਰੀਬ ਦਾ ਰੱਬ ਹੁੰਦੀਆਂ ਨੇ। ਤੁਹਾਡੇ ਆਸਰੇ ਨਾਲ ਹੀ ਸਾਰਾ ਕੁਝ ਚੱਲਦਾ, ਤੁਸੀਂ ਸੋਚਦੇ ਹੋ, ਤੁਹਾਨੂੰ ਕੋਈ ਜ਼ਿਆਦਾ ਗਰੀਬੀ ਬਾਰੇ ਦੱਸਣ ਦੀ ਜ਼ਰੂਰਤ ਨਹੀਂ। ਬਾਕੀ ਜਿੰਨਾ ਵੀ ਸੋਚਿਆ ਜਾਂਦਾ ਗਰੀਬ ਦਾ ਸੋਚੋ, ਗਰੀਬ ਦੀ ਬੜੀ ਮਾੜੀ ਹਾਲਤ ਆ। ਦੂਜੀ ਬੇਨਤੀ ਇਹ ਹੈ ਭਈ ਜਿਹੜਾ ਕੋਈ ਵੀ ਲਾਭ ਆ, ਗਰੀਬ ਕੋਲੋਂ ਕਿਸੇ ਢੰਗ ਦਾ ਨਹੀਂ ਉਠਾਇਆ ਜਾਂਦਾ। ਜਿਵੇਂ ਹੁਣ ਸਰਪੰਚੀ ਦੀ ਇਲੈਕਸ਼ਨ ਸਿਰ ਆਈ ਆ, ਉਹਦੇ ਵਿੱਚ ਕਈ ਲੋਕ ਚਾਹੁੰਦੇ ਆ ਵੀ ਜਿਹੜਾ ਫਲਾਣਾ ਬੰਦਾ ਹੈ, ਉਹ ਅੱਗੇ ਆ ਸਕੇ, ਉਹਨੂੰ ਅੱਗੇ ਲਿਆਈਏ। ਤੇ ਉਹ ਬੰਦਾ ਹੁੰਦਾ ਆ ਜਿਹੜਾ ਸਾਰਿਆਂ ਦੀ ਚਾਹਤ 'ਚ ਹੋਵੇ, ਚੰਗਾ ਸੂਝਵਾਨ ਬੰਦਾ ਅੱਗੇ ਲਿਆ ਸਕਣ। ਉਹਦੇ ਤੇ ਅਬਜੈਕਸ਼ਨ ਲੱਗ ਜਾਂਦਾ ਘਰ ਦਾ। ਗਰੀਬ ਕੋਲ ਇਕੱਲਾ ਘਰ ਹੀ ਆ, ਹੋਰ ਕੁਛ ਨਹੀਂ। ਲੋਕੀ ਚਾਹੁੰਦੇ ਆ ਵੀ ਪੰਚ ਜਾਂ ਸਰਪੰਚ ਬਣ ਸਕੇ, ਪਰ ਉਹਦੇ ਤੇ ਅਬਜੈਕਸ਼ਨ ਲੱਗ ਜਾਂਦਾ, ਤੇਰਾ ਘਰ ਉੱਚੇ ਥਾਂ ਆ, ਤੇਰੇ ਘਰ ਦੀ ਰਜਿਸਟਰੀ ਹੈ ਨਹੀਂ, ਤੇਰਾ ਘਰ ਨੀਵੇਂ ਥਾਂ, ਤੇਰਾ ਘਰ ਸ਼ਾਮਲਾਤ 'ਚ ਆ। ਇਹਦੀ ਵਜ੍ਹਾ ਨਾਲ ਉਹਦੇ ਕਾਗਜ਼ ਰੱਦ ਕਰਵਾਏ ਜਾਂਦੇ ਨੇ। ਅੱਜ ਤੋਂ ਪਹਿਲਾਂ ਕਿੰਨੇ ਬੰਦੇ ਇਸ ਤਰ੍ਹਾਂ ਹੀ ਦਬਾਏ ਗਏ ਹੋਣਗੇ ਤੇ ਕਿੰਨੇ ਅੱਗੇ ਦਬਾਏ ਜਾਣਗੇ। ਮਿਹਰਬਾਨੀ ਕਰਕੇ ਤੇ ਜਿਹੜੀ ਅਬਜੈਕਸ਼ਨ ਆ ਘਰ ਦੀ, ਇਹਨੂੰ ਲਾਗੂ ਨਾ ਕੀਤਾ ਜਾਵੇ। ਜੇ ਗਰੀਬ ਨੂੰ ਵੋਟ ਪਾਉਣ ਦਾ ਅਧਿਕਾਰ ਆ, ਝੁੱਗੀ ਝੌਂਪੜੀ ਵਾਲੇ ਨੂੰ ਅਧਿਕਾਰ ਆ, ਪਿੰਡ ਦਾ ਵਾਸੀ ਆ, ਤੇ ਫਿਰ ਉਹ ਇਲੈਕਸ਼ਨ ਕਿਉਂ ਨਹੀਂ ਲੜ ਸਕਦਾ? ਇਸ ਗੱਲ ਨੂੰ ਮੁੱਖ ਰੱਖਦੇ ਸਾਡੇ ਤੇ ਕਿਰਪਾ ਕਰੋ, ਹੋਰ ਗਰੀਬਾਂ ਦਾ ਖਿਆਲ ਰੱਖੋ, ਇਹਨਾਂ ਨੂੰ ਵੱਧ ਤੋਂ ਵੱਧ ਸਹੂਲਤਾਂ ਦਿਓ। ਗਰੀਬੀ ਦਾ ਬੜਾ ਨਾਂ ਹੀ ਮਾੜਾ ਹੈ, ਪਰ ਗਰੀਬ ਦਾ ਹੌਸਲਾ ਬੜਾ ਬੁਲੰਦ ਆ, ਇਹ ਆਵਾਜ਼ ਨਹੀਂ ਚੁੱਕਦਾ। ਤੇ ਮਿਹਰਬਾਨੀ ਕਰਕੇ ਇਹਨਾਂ ਦੀ ਮਦਦ ਕਰੋ। ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ, ਨਮਸਕਾਰ।